ਦੋ ਸਕੇ ਭਰਾ ਠੰਡ ਦੇ ਵਿੱਚ ਕਮਰੇ ਦੇ ਵਿੱਚ ਕੁੰਡੀ ਲਗਾ ਕੇ ਸੁੱਤੇ ਸਨ, ਪਰ ਜਦੋਂ ਸਵੇਰੇ ਨਾ ਉੱਠੇ, ਪਰਿਵਾਰ ਨੇ ਰੌਲਾ ਪਾਇਆ ਤਾਂ ਉਸ ਤੋਂ ਬਾਅਦ ਜਿਹੜੇ ਹਾਲਾਤਾਂ ਦੇ ਵਿੱਚ ਇਹ ਦੋਵੇਂ ਭਰਾ ਮਿਲੇ ਤਾਂ ਉਸ ਨੂੰ ਵੇਖ ਕੇ ਹਰ ਇੱਕ ਦੀਆਂ ਤਾਹਾਂ ਨਿਕਲ ਗਈਆਂ। ਦਰਅਸਲ ਠੰਡ ਤੋਂ ਬਚਣ ਦੇ ਲਈ ਇਹ ਦੋਵੇਂ ਭਰਾ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਸੋ ਗਏ। ਇਸ ਦਰਮਿਆਨ ਇਹਨਾਂ ਨੇ ਕਮਰੇ ਦੀ ਕੁੰਡੀ ਵੀ ਲਗਾ ਲਈ, ਜਿਸ ਕਰਕੇ ਵੱਡਾ ਹਾਦਸਾ ਵਾਪਰਿਆ ਤੇ ਦੋਵੇਂ ਭਰਾ ਸਦਾ ਦੀ ਨੀਂਦ ਸੌਂ ਗਏ। ਜਦੋਂ ਸਵੇਰੇ ਇਹ ਦੋਵੇਂ ਭਰਾ ਨਾ ਉੱਠੇ, ਪਰਿਵਾਰ ਦੇ ਬਾਕੀ ਮੈਂਬਰਾਂ ਦੇ ਵੱਲੋਂ ਰੌਲਾ ਪਾਇਆ ਗਿਆ, ਅੱਕ ਕੇ ਕੁੰਡੀ ਤੋੜੀ ਤਾਂ ਫੇਰ ਪਤਾ ਲੱਗਾ ਕਿ ਦੋਵੇਂ ਭਰਾ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਮੁਕਤਸਰ ਸਾਹਿਬ ਦੇ ਘਾਹ ਮੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚੋਂ ਦੋ ਭਰਾਵਾਂ ਦੀਆਂ ਲਾਸ਼ਾਂ ਮਿਲੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਭਰਾ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਸੁੱਤੇ ਸਨ। ਇਸ ਦੋਵੇਂ ਭਰਾਵਾਂ ਦੀਆਂ ਲਾਸ਼ਾਂ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਕਿ ਇਹ ਵਿਅਕਤੀ ਰਾਤ ਨੂੰ ਅੰਗੀਠੀ ਬਾਲ ਕੇ ਸੁੱਤੇ ਸਨ, ਜਿਸ ਕਰਕੇ ਇਹਨਾਂ ਦੀ ਮੌਤ ਹੋ ਗਈ। ਹਾਲਾਂਕਿ ਪਰਿਵਾਰ ਦੇ ਬਾਕੀ ਮੈਂਬਰ ਵੀ ਜੋ ਨੇ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਵੀ ਉਲਟੀਆਂ ਤੇ ਦਸਤ ਲੱਗੇ ਹੋਏ ਨੇ, ਜਿਸ ਕਰਕੇ ਉਹਨਾਂ ਦਾ ਵੀ ਇਲਾਜ ਕੀਤਾ ਜਾ ਰਿਹਾ ਹੈ।
ਇਹ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਵੀ ਦੋ ਪ੍ਰਵਾਸੀ ਨੇ ਇੱਥੇ ਲੇਬਰ ਦਾ ਕੰਮ ਕਰਦੇ ਸੀਗੇ, ਵੀ ਜਿਹੜਾ ਰਾਤ ਇਹ ਸੁੱਤੇ ਸੀ, ਸਵੇਰੇ ਜਦੋਂ ਇਹਨਾਂ ਦੇ ਵਾਈਫ ਨੇ ਉਠਾਉਣ ਦੀ ਕੋਸ਼ਿਸ਼ ਕੀਤੀ, ਇਹ ਉੱਠੇ ਨਹੀਂ।
ਪਤਾ ਲੱਗਿਆ ਜੀ? ਹੂੰ।
ਤੇ ਜਿਹੜਾ ਇਹਨਾਂ ਦਾ ਹੁਣ ਜਿਹੜੀਆਂ ਡੈੱਡ ਬੋਡੀਜ਼ ਹੈਗੀਆਂ, ਇਹ ਆਪਾਂ ਪੋਸਟਮਾਰਟਮ ਲਈ ਸਿਵਲ ਹਸਪੀਟਲ ਸ਼ਿਫਟ ਕਰਾ ਰਹੇ ਹਾਂ, ਜਿਸ 'ਚ ਆਪਾਂ ਨੂੰ ਜਿਹੜਾ ਇਹਨਾਂ ਦਾ ਡੈਥ ਦਾ ਕਾਰਨ ਹੈ ਉਹ ਆਪਾਂ ਨੂੰ ਕਲੀਅਰ ਹੋ ਸਕੇ।
ਅੱਛਾ ਜੀ, ਹੁਣ ਤੱਕ ਕੋਈ ਮੁੱਢਲੀ ਜਾਣਕਾਰੀ 'ਚ ਪਤਾ ਲੱਗਿਆ ਜੀ ਕੀ ਕਾਰਨ ਸੀਗਾ ਜੋ ਕਿਹਾ ਜਾ ਰਿਹਾ ਵੀ ਅੰਗੀਠੀ ਅੰਗੂਠੀ ਬਾਲੀ ਸੀ, ਕੋਈ ਹੋਰ ਕਾਰਨ?
ਜੀ, ਕਹਿ ਰਹੇ ਨੇ ਵੀ ਜਿਹੜੀ ਇੱਥੇ ਕੋਲੇ ਜਿਹੜੇ ਇਹਨਾਂ ਨੇ ਬਾਲੇ ਸੀਗੇ ਬੈੱਡ ਦੇ ਥੱਲੇ, ਹਾਂ, ਤੇ ਉਹ ਸਾਰੇ ਅਸੀਂ ਜਿਹੜੇ ਸੈਂਪਲ ਵਗੈਰਾ ਹੈਗੇ ਮੂੰਹ ਚੋਂ ਝੱਗ ਗਈ ਸੀ, ਉਹ ਕਲੈਕਟ ਕਰ ਲਏ ਆ।
ਹੂੰ।
ਬਾਕੀ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਸ 'ਚ ਕਲੀਅਰ ਹੋ ਜਾਏਗਾ ਵੀ ਕੀ।
ਇਹ ਦੋਨੋਂ ਭਰਾ ਸੀਗੇ? ਕਿੱਥੋਂ ਦੇ ਰਹਿਣ ਵਾਲੇ ਸੀਗੇ?
ਹਾਂਜੀ, ਦੋਨੋਂ ਭਰਾ ਸੀ। ਇਹ ਬਿਹਾਰ ਦੇ ਰਹਿਣ ਵਾਲੇ ਸੀ।
ਇਹਨੂੰ ਲੈ ਕੇ
ਸਾਨੂੰ ਇਤਲਾਹ ਮਿਲੀ ਸੀ। ਇਤਲਾਹ ਮਿਲਣ 'ਤੇ SHO city ਤੇ ਮੈਂ ਮੌਕੇ 'ਤੇ ਪਹੁੰਚੇ ਸੀਗੇ। ਘਾਹ ਮੰਡੀ ਚੌਂਕ ਦੇ ਵਿੱਚ, ਮੇਨ ਬਾਜ਼ਾਰ ਦੇ ਵਿੱਚ ਇਹ ਪਰਿਵਾਰ ਜਿਹੜਾ ਹੈਗਾ ਕਿਰਾਏ 'ਤੇ ਰਹਿੰਦਾ ਸੀ ਕਰੀਬ ਸਾਲ ਤੋਂ। ਇੱਥੇ ਹੀ ਕੰਮ ਕਾਰ ਕਰਦੇ ਸੀਗੇ। ਰਾਤ ਜਿਹੜਾ ਹੁਣ ਤੱਕ ਦਾ ਸਾਨੂੰ ਪਤਾ ਲੱਗਿਆ, ਉਹਦੇ ਵਿੱਚ ਜਿਹੜਾ ਹੈਗਾ ਰਾਤ ਇਹ ਅੰਗੀਠੀ ਲਾ ਕੇ ਪਏ ਸੀਗੇ ਤੇ ਜਿਹਦੇ ਵਿੱਚ ਮੁਹੰਮਦ ਮੁਸਤਾਕ ਅਤੇ ਮੁਹੰਮਦ ਜਿਹੜਾ ਹੈਗਾ ਇਸ ਰਾਫਿਲ, ਇਹਨਾਂ ਦੀ ਜਿਹੜੀ ਆ ਮੌਕੇ 'ਤੇ ਮੌਤ ਹੋ ਗਈ ਹੈ। ਇਹ ਇੱਕ ਜਿਹੜੀ ਇਹਦੀ ਪਤਨੀ ਤੇ ਦੋ ਬੱਚੇ ਜਿਹੜੇ ਆ, ਉਹਨਾਂ ਨੂੰ ਵੀ ਰਾਤ ਉਲਟੀਆਂ ਆਈਆਂ ਸੀ, ਪਰ ਉਹ ਠੀਕ ਹੈ। ਤੇ ਹੁਣ ਡੈੱਡ ਬੋਡੀਆਂ ਜਿਹੜੀਆਂ ਹਸਪਤਾਲ ਲੈ ਕੇ ਚੱਲੇ ਆ, ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
Thank you sir.